ਹਾਲਾਤ ਨੇ ਇਸ ਵੇਲੇ ਤੁਹਾਡੇ ਕੋਲ ਇੱਥੇ ਸਬਜ਼ੀ?
ਹਾਂਜੀ ਸਰ, ਹੁਣ ਹੈਗੇ ਨੇ ਹਾਲਾਤ। ਪਹਿਲਾਂ ਪੰਜਾਂ ਛੇਆਂ ਦਿਨਾਂ ਬਾਅਦ ਭਿੰਡੀ ਦਾ ਰੇਟ, ਕਰੇਲਾ ਦਾ ਰੇਟ ਵੱਧ ਗਿਆ। ਪਹਿਲਾਂ ਤੀਹ ਚਾਲੀ ਰੁਪਏ ਕਿਲੋ ਹੁੰਦਾ, ਅੱਸੀ ਰੁਪਏ ਕਾਲੀ ਤੋਰੀ, ਕਰੇਲਾ, ਭਿੰਡੀ, ਹਰ ਚੀਜ਼ ਅੱਸੀਆਂ ਸੌ ਰੁਪਏ, ਅੱਸੀ ਰੁਪਏ ਕਿਲੋ ਘੱਟ ਕੋਈ ਨਹੀਂ ਵਿਕਣ ਡਈ।
ਬਾਰਿਸ਼ ਨਾਲ ਅਹ, ਸਿੱਧੇ ਤੌਰ ਤੇ ਆਪਾਂ ਜਦੋਂ ਗੱਲ ਕਰਦੇ, ਬਾਰਿਸ਼ ਨਾਲ ਕਿੰਨਾ ਕੁ ਅਸਰ ਹੈਗਾ ਇਹਦਾ ਸਬਜ਼ੀ? ਹੁਣ ਕਿੰਨਾ?
ਪਹਿਲੇ ਹੈਗੇ ਜੀ ਇਹ ਕਰੇਲਾ, ਭਿੰਡੀ ਤੀਹ ਚਾਲੀ ਰੁਪਏ ਕਿਲੋ, ਇਸ ਟਾਈਮ ਡਬਲ ਰੇਟ ਵਿਕਣ ਡਿਆ, ਅੱਸੀ ਰੁਪਏ ਕਿਲੋ।
ਬੀਤੇ ਦੋ ਦਿਨਾਂ ਦੇ ਵਿੱਚ ਜਿੱਥੇ ਬਰਸਾਤ ਦੇ ਨਾਲ ਪੰਜਾਬ ਦੇ ਵਿੱਚ ਚਾਹੇ ਪਾਰਾ ਥੋੜਾ ਥੱਲੇ ਹੋਇਆ ਹੋਵੇ, ਲੇਕਿਨ ਜੇ ਆਪਾਂ ਸਬਜ਼ੀ ਦੀ ਗੱਲ ਕਰੀਏ ਤੇ ਸਬਜ਼ੀ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ ਔਰ ਇਹਦਾ ਜਿਹੜਾ ਅਸਰ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਦੇ ਵਿੱਚ ਜਾਂ ਪਹਾੜਾਂ ਦੇ ਵਿੱਚ ਜਿਹੜੀ ਸਬਜ਼ੀ ਪਹਾੜੀ ਇਲਾਕੇ ਤੋਂ ਆਉਂਦੀ ਹੈ, ਉੱਥੇ ਬਰਸਾਤਾਂ ਹੋਣ ਕਰਕੇ ਇਹ ਸਬਜ਼ੀ ਦਾ ਰੇਟ ਵਧਣ ਦਾ ਕਾਰਨ ਦੱਸਿਆ ਜਾ ਰਿਹਾ ਹੈ। ਆਪਾਂ ਗੱਲ ਵੀ ਕਰਦੇ ਆ ਇੱਥੇ ਕਿ ਉਹ ਸਬਜ਼ੀ ਜਿਹੜੀ ਸਸਤੇ ਭਾਅ ਵਿਕ ਰਹੀ ਸੀ, ਚਾਹੇ ਉਹ ਟਮਾਟਰ ਸੀ ਜਾਂ ਟਮਾਟਰ ਮੁੱਖ ਤੌਰ ਤੇ ਜਿਹੜਾ ਕਿ ਸਬਜ਼ੀ ਦੇ ਵਿੱਚ ਵਰਤਿਆ ਜਾਂਦਾ ਕਿਸੇ ਵੀ ਸਬਜ਼ੀ ਦੇ ਵਿੱਚ, ਤਾਂ ਉਹ ਤੀਹ ਰੁਪਏ ਕਿਲੋ ਵਾਲਾ ਟਮਾਟਰ ਅੱਜ ਸੱਠ ਰੁਪਏ ਕਿਲੋ ਬਾਜ਼ਾਰ ਦੇ ਵਿੱਚ ਵਿਕਦਾ ਪਿਆ। ਇਸੇ ਤਰ੍ਹਾਂ ਦੂਸਰੀਆਂ ਸਬਜ਼ੀਆਂ ਵੀ ਨੇ। ਭਾਜੀ, ਕੀ ਹਾਲਾਤ ਨੇ ਇਸ ਵੇਲੇ ਤੁਹਾਡੇ ਕੋਲ ਇੱਥੇ ਸਬਜ਼ੀ ਦੇ?
ਹਾਂਜੀ ਸਰ, ਹੁਣ ਹੈਗੇ ਨੇ ਹਾਲਾਤ। ਪਹਿਲਾਂ ਪੰਜਾਂ ਛੇਆਂ ਦਿਨਾਂ ਬਾਅਦ ਭਿੰਡੀ ਦਾ ਰੇਟ, ਕਰੇਲਾ ਦਾ ਰੇਟ ਵੱਧ ਗਿਆ। ਪਹਿਲਾਂ ਤੀਹ ਚਾਲੀ ਰੁਪਏ ਕਿਲੋ ਹੁੰਦਾ, ਅੱਸੀ ਰੁਪਏ ਕਾਲੀ ਤੋਰੀ, ਕਰੇਲਾ, ਭਿੰਡੀ, ਹਰ ਚੀਜ਼ ਅੱਸੀਆਂ ਸੌ ਰੁਪਏ, ਅੱਸੀ ਰੁਪਏ ਕਿਲੋ ਘੱਟ ਕੋਈ ਨਹੀਂ ਵਿਕਣ ਡਈ। ਇਹ ਬਾਰਿਸ਼ ਕੋਈ ਤੇ ਬਾਰਿਸ਼ ਨਾਲ ਕੋਈ ਮਰ ਗਈ ਦੀਆਂ ਸਾਰੀਆਂ ਚੀਜ਼ਾਂ।
ਬਾਰਿਸ਼ ਨਾਲ ਅਹ, ਸਿੱਧੇ ਤੌਰ ਤੇ ਆਪਾਂ ਜਦੋਂ ਗੱਲ ਕਰਦੇ, ਬਾਰਿਸ਼ ਨਾਲ ਕਿੰਨਾ ਕੁ ਅਸਰ ਹੈਗਾ ਇਹਦਾ ਸਬਜ਼ੀ ਦਾ?
ਸਬਜ਼ੀ ਦਾ ਅਸਰ ਬਹੁਤ ਪੈਂਦਾ ਵਾ, ਕੋਈ ਆਉਂਦੀ ਕੋਈ ਨਹੀਂ ਆਉਂਦੀ। ਜਿਹਦੀ ਜਿਹਦੀ ਜੱਟ ਦੀ ਆਉਂਦੀ ਉਹ ਡਬਲ ਰੇਟ ਮੰਗਦਾ। ਘੱਟ ਨਹੀਂ ਹੋਣਾ।
ਕਿਉਂਕਿ ਕਈ ਐਸੀ ਫਸਲ ਵੀ ਹੈਗੀ ਨਾ ਜਿਹੜੀ ਲੋਕਲ ਹੈ ਹੀ ਨਹੀਂ ਹੈ, ਆਂਦੀ ਬਾਹਰੋਂ ਪਈ ਹੈ।
ਲੋਕਲ ਵਾਲੀ ਕੋਈ ਚੀਜ਼ ਆਏ ਤਾਂ ਉਹ ਮਹਿੰਗੀ ਬੜੀ ਵੇਚਦੀ ਹੈ। ਬੜਾ ਇਹ ਬਾਹਰੋਂ ਆਏਗੀ ਤਾਂ ਉਹ ਭਿੰਡੀਆਂ, ਕਰੇਲੇ ਕਰੂਲੇ ਜਿਹੜੇ ਨੇ ਉਹ ਮਹਿੰਗੇ ਵਿਕਣ ਆ ਇਸ ਟਾਈਮ।
ਇਹ ਕਰੇਲੇ ਜਾਂ ਭਿੰਡੀ ਜਾਂ ਅਹ, ਆਪਾਂ ਬਤਾਊਂ ਦੀ ਗੱਲ ਕਰੀਏ ਤਾਂ ਬੈਂਗਣ, ਇਹ ਕਿੱਥੋਂ ਆਂਦਾ ਪਿਆ ਇਸ ਵੇਲੇ ਮੁੱਖ ਤੌਰ
ਲੋਕਲ ਹੀ ਇੱਥੋਂ ਦਾ, ਬਟਾਲੇ ਸ਼ਹਿਰ ਦਾ ਹੀ ਉਹ ਜਿੱਥੇ ਕਿੱਲੇ ਕਿੱਲੇ ਲਾਏ ਨੇ, ਉੱਥੇ ਅੱਧਾ ਅੱਧਾ ਕਿੱਲੇ ਲਾਏ ਨੇ, ਉਹਨਾਂ ਨੂੰ ਸੌਦੇ ਮਹਿੰਗੇ ਬਹੁਤ ਵਿਕਣ ਆ ਇਸ ਟਾਈਮ।
ਲੋਕਲ? ਉਹਨਾਂ ਦੀ ਮਤਲਬ ਇਹ ਕਹਿ ਸਕਦੇ ਬਰਸਾਤ ਨਾਲ ਉਹਨਾਂ ਦੀ ਸਬਜ਼ੀ ਜਿਹੜੀ ਆ ਉਹ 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 ਵੀ ਕਿਤੇ ਘਟ ਗਈ ਹੈ।
ਅੱਧੀ ਘਟ ਗਈ, ਘਟ ਗਈ, ਤਾਂ ਕਰਕੇ ਮਹਿੰਗਾਈ ਪੂਰੀ ਹੋ ਗਈ ਹੈ। ਕੋਈ ਸੌਦਾ ਕਿਸੇ ਨੂੰ ਮਿਲਦਾ, ਕਿਸੇ ਨੂੰ ਨਹੀਂ ਮਿਲਦਾ।
ਦੋ ਚੌਂ ਦਿਨ ਬਹੁਤਾ ਹੀ ਜ਼ਿਆਦਾ ਹੋ ਗਿਆ।
ਮੁੱਖ ਤੌਰ ਤੇ ਆਪਾਂ ਸਬਜ਼ੀਆਂ ਦੀ ਗੱਲ ਕਰ ਲਾਂ ਮੈਂ, ਮੁੱਖ ਤੌਰ ਤੇ ਰੇਟ ਦੱਸੋ ਜਿਹੜੇ ਵਧੇ ਆ, ਜਿਹੜੀ ਜਿਹੜੀ ਸਬਜ਼ੀ ਦੇ ਰੇਟ ਵਧੇ, ਪਹਿਲੇ ਕਿੰਨੇ ਸੀ ਤੇ ਹੁਣ ਕਿੰਨਾ?
ਪਹਿਲੇ ਹੈਗੇ ਸੀ ਤਾਂ ਇਹ ਕਰੇਲਾ, ਭਿੰਡੀ ਤੀਹ ਚਾਲੀ ਰੁਪਏ ਕਿਲੋ, ਇਸ ਟਾਈਮ ਡਬਲ ਰੇਟ ਵੀ ਕਹਿੰਦੇ ਅੱਸੀ ਰੁਪਏ ਕਿਲੋ। ਹਾਂਜੀ। ਇਹ ਚੀਜ਼ ਵੀ ਕੋਈ ਵੀ ਲੈ ਲਓ, ਮਹਿੰਗੀ, ਮਹਿੰਗਾਈ ਬਹੁਤ ਹੁੰਦੀ, ਹਰ ਚੀਜ਼ ਮਹਿੰਗੀ ਆ।
ਟਮਾਟਰ ਤੇ ਮੁੱਖ ਤੌਰ ਤੇ ਹੈ ਨਾ, ਟਮਾਟਰ ਤੇ ਵਿਕਣਾ ਹੀ ਵਿਕਣਾ ਵਾ, ਟਮਾਟਰ ਤੋਂ ਬਗੈਰ ਸਬਜ਼ੀ ਕੋਈ ਨਹੀਂ।
ਪਹਿਲਾਂ ਟਮਾਟਰ ਟਮਾਟਰ, ਪਿਆਜ਼, ਟਮਾਟਰ, ਕੋਈ ਸਬਜ਼ੀ ਜਿਹੜੀ ਲੈ ਲਓ ਤਾਂ ਹੀ ਮਹਿੰਗੀ, ਅੱਸੀਆਂ ਘੱਟ ਕੋਈ ਨਹੀਂ ਹੋਣੀ। ਕੋਈ ਵੀ ਸਬਜ਼ੀ ਤੁਸੀਂ ਲਓ, ਹੈ ਮਹਿੰਗੀ ਸਾਰੀ ਚੀਜ਼। ਕੋਈ ਲੈ ਲਓ, ਭਿੰਡੀਆਂ ਲੈ ਲਓ, ਕਰੇਲੇ ਲੈ ਲਓ, ਬੈਂਗਣ ਲੈ ਲਓ, ਕੋਈ ਵੀ ਚੀਜ਼ ਲੈ ਲਓ, ਤੁਹਾਨੂੰ ਮਹਿੰਗੀ ਹੋ, ਇੱਕਦਮ ਹੀ ਮਹਿੰਗੀ ਹੋਈ। ਇਹਦਾ ਅਸਰ ਬਹੁਤ ਪਿਆ।
ਗਾਹਕ ਦੇ ਉੱਤੇ ਅਸਰ ਫਿਰ ਗਾਹਕ ਦੇ ਗਾਹਕ ਵੀ ਆ ਕੇ ਤੰਗ ਹੁੰਦਾ ਹੋਏਗਾ, ਕਿਉਂਕਿ ਗਾਹਕ ਦੀ ਰਸੋਈ, ਹਰ ਬੰਦੇ ਦੀ ਰਸੋਈ ਤੇ ਅਸਰ ਸਿੱਧਾ ਪੈਂਦਾ
ਗਾਹਕ ਨੂੰ ਗਾਹਕ ਬਈ ਸ਼ਾਮੀ ਆਉਂਦਾ, ਸਬਜ਼ੀ ਲੱਭਦੀ ਕੋਈ ਨਹੀਂ, ਮਹਿੰਗੀ ਕਰਕੇ ਛੇਤੀ ਵੇਚਦੀ, ਥੋੜ੍ਹੀ ਥੋੜ੍ਹੀ ਮਾਲ ਹਰ ਚੀਜ਼ ਮਿਲਦੀ, ਤਾਂ ਕਰਕੇ ਮਹਿੰਗੀ ਕੋਈ।
ਕਿਉਂਕਿ ਤੁਹਾਡੇ ਲਈ ਵੀ ਤਾਂ ਇੱਕ ਮੁਸ਼ਕਲ ਹੋਊਗੀ ਨਾ ਕਿ ਜਿਹੜੀ ਰੂਟੀਨ 'ਚ ਤੁਸੀਂ- ਜਿਹੜੀ ਤੁਸੀਂ ਇੱਕ ਅਹ, ਕਹਿ ਲਓ ਇਨਵੈਸਟਮੈਂਟ ਆ, ਰੂਟੀਨ 'ਚ ਜਿਹੜੀ ਸਬਜ਼ੀ ਲੈ ਕੇ ਆਉਂਦੇ ਸੀ ਕਿ ਕੁਝ ਇੰਨੇ ਹਜ਼ਾਰ ਨਾਲ ਇੰਨੀ ਰੇਹੜੀ ਭਰ ਜੂਗੀ ਜਾਂ ਇੰਨੀ ਦੁਕਾਨ ਭਰ ਜੂਗੀ, ਉਹ
ਇਸ ਟਾਈਮ ਰੇਹੜੀ ਵਾਲਾ ਕੋਈ ਸੌਦਾ ਨਹੀਂ ਲੈਣ ਡਿਆ ਜਾਂ ਫੇਰੀ ਵਾਲਾ, ਜਾਂ ਇਸ ਟਾਈਮ ਵੱਡੀਆਂ ਵੱਡੀਆਂ ਦੁਕਾਨਾਂ ਵਾਲੇ ਸੌਦਾ ਲੈਣ ਡੇ ਆ। ਤੋਂ ਲੈ ਕੇ ਜਾਣੀ ਪੈਣੀ ਹੈ, ਇੱਕ ਇੱਕ ਲਈਏ ਭਾਵੇਂ ਦੋ ਦੋ ਸੌਦਾ, ਉਹਦੇ ਹਿਸਾਬ ਨਾਲ ਲੈਣੀ ਜਿਹੜੇ ਹਿਸਾਬ ਨਾਲ ਖਰਾਬ ਨਾ ਹੋਵੇ। ਇੱਕ ਇੱਕ ਨਾਲ ਹੀ ਮਿਲਦਾ ਵਾ, ਜਿੰਨੀ ਜਿੰਨੀ ਚਾਹੀਦੀ ਹੈ। ਉਹਦਾ ਸੌਦਾ ਨਹੀਂ ਅੱਜ ਕੱਲ੍ਹ ਮਿਲਦਾ, ਇੱਕ ਇੱਕ ਹੀ ਵੰਡ ਕੇ ਮਿਲਦਾ ਪਿਆ ਇਸ ਟਾਈਮ।
ਬਿਲਕੁਲ, ਆਪਾਂ ਅਹ, ਗੱਲ ਵੀ ਕਰਦੇ ਆ ਇੱਥੇ। ਅਹ, ਭਾਜੀ, ਇਹ ਨਿੰਬੂ ਦਾ ਕੀ ਭਾਅ ਆ? ਕਿਉਂਕਿ ਨਿੰਬੂ ਦਾ ਵੀ ਕਹਿੰਦੇ ਨਿੰਬੂ ਦਾ ਭਾਅ ਵੀ ਵਧਿਆ।
ਨਿੰਬੂ ਨਿੰਬੂ ਦਾ ਭਾਅ ਤਾਂ ਸੱਠ ਹੀ ਹੈ।
ਨਿੰਬੂ ਦਾ ਭਾਅ ਨਹੀਂ ਵਧਿਆ।
ਨਹੀਂ, ਨਿੰਬੂ ਦਾ ਭਾਅ ਨਹੀਂ, ਨਿੰਬੂ ਦੇ ਸੱਠ ਹੀ ਹੈ। ਖੀਰੇ ਵਧੇ ਆ, ਟਮਾਟਰ ਵਧੇ ਆ, ਬਾਕੀ ਸਾਰੀ ਸਬਜ਼ੀ ਮਹਿੰਗੀ ਹੈ।
ਟਮਾਟਰ ਨੇ ਥੋੜਾ ਜਿਹਾ ਕਹਿ ਲਓ ਲੋਕਾਂ ਦੀ ਅਸਰ ਜ਼ਿਆਦਾ ਪਾਇਆ।
ਹੁਣ ਇਹ ਕਹਿੰਦੇ ਪੰਜਾਬ ਆ, ਟਮਾਟਰ ਹੋਰ ਵੱਧ ਸਕਦਾ, ਘਟਣਾ ਨਹੀਂ ਤਾਂ ਹੀ ਆਏਗਾ, ਰੇਟ ਵਧੇਗਾ ਇਹਦਾ ਵੀ। ਰੋਜ਼ ਵਧਣਾ ਸਬਜ਼ੀਆਂ ਰੇਟ ਵੱਧਦੇ ਪਏ।
ਰੋਜ਼ਾਨਾ ਵਾਧਾ ਪਿਆ। ਆਪਾਂ ਦੇਖ ਹੀ ਰਹੇ ਹਾਂ ਤਸਵੀਰਾਂ ਕਿ ਸਬਜ਼ੀਆਂ ਦਾ ਰੇਟ ਜਿਹੜਾ ਅਸਮਾਨੀ ਚੜਿਆ ਹੋਇਆ ਔਰ ਸਿੱਧੇ ਤੌਰ ਤੇ ਗਾਹਕਾਂ ਨੂੰ ਅਸਰ ਹੈ, ਦੁਕਾਨਦਾਰ ਤੇ ਵੀ ਅਸਰ ਹੈ।
ਹੋਰ ਤਾਂ ਤੈਨੂੰ ਮੈਂ ਪੂਰਾ ਵਜਨ ਕਰਕੇ ਦੇਣ।
ਦੁਕਾਨਦਾਰ ਕਹਿੰਦੇ ਕਿ ਆਪਣੀ ਸਬਜ਼ੀ ਘੱਟ ਆ ਰਹੀ ਹੈ, ਆਮਦ ਘੱਟ ਹੈ।
ਘਾਟਾ ਮਾਰਿਆ, ਘਾਟਾ ਮਾਰਿਆ।
ਹਾਂਜੀ, ਹਾਂ ਬਿਲਕੁਲ, ਆਪਾਂ ਗੱਲ ਕਰਦੇ ਕਾਲਾਂ ਵਾਲਿਆਂ ਨਾਲ ਵੀ, ਲੇਕਿਨ ਪਹਿਲੇ ਸਬਜ਼ੀ ਦੀ ਗੱਲ ਕਰ ਰਹੇ। ਸਬਜ਼ੀ ਦਾ ਭਾਅ ਆਪਾਂ ਗਾਹਕ ਨਾਲ, ਭਾਜੀ ਸਿੱਧੇ ਤੌਰ ਤੇ ਆਪਾਂ ਵੇਖੀਏ ਤੇ ਸਬਜ਼ੀ ਦਾ ਅੱਜ ਜਿਵੇਂ ਤੁਸੀਂ ਲੈਂਦੇ ਪਏ ਹੋ ਸਬਜ਼ੀ ਦਾ ਰੇਟ, ਇਹਨੂੰ ਕਿੱਦਾਂ ਦੇਖਦੇ ਹੋ ਇਸ
ਰੇਟ ਜ਼ਿਆਦਾ ਰੱਖਦੇ ਆ।
ਕਿੰਨਾ ਕੁ ਅਸਰ ਪਾਉਂਦਾ ਹੈ ਤੁਹਾਡੀ ਆਮ ਤੌਰ ਤੇ ਜੇਬ ਦੇ ਉੱਤੇ ਇਹਨਾਂ ਲੋਕਾਂ ਦਾ?
ਕਾਫੀ ਅਸਰ ਪੈਂਦਾ ਹੈ।
ਕਿਉਂਕਿ ਕਹਿੰਦੇ ਆ ਟਮਾਟਰ ਜਿਹੜਾ ਤੀਹ ਰੁਪਏ ਕਿਲੋ ਵਿਕਦਾ ਸੀ, ਉਹ ਉਹ ਤਿੰਨਾਂ ਚਾਰਾਂ ਦਿਨਾਂ 'ਚ ਪੰਜਾਹ ਰੁਪਏ, ਅੱਗੇ ਵੀ ਵਧਣ ਦੀ ਉਮੀਦ ਹੈ ਕਿ ਹੋਰ ਬਦਲਾਅ ਸਕਦਾ,
ਲੱਗੇਗਾ ਤਾਂ ਹੋਰ ਅਸਰ ਪੈਣਾ ਹੋਰ।
ਕਿਉਂਕਿ ਆਮਦਨ ਤੇ ਹਰ ਬੰਦੇ ਦੀ ਓਨੀ ਹੈ ਨਾ, ਆਮਦਨ ਤੇ ਨਹੀਂ ਵਧੀ।
ਅੰਦਰ ਤੋਂ ਅੰਦਰ।
ਬਿਲਕੁਲ, ਅਹ, ਆਪਾਂ ਹੋਰ ਵੀ ਗਾਹਕਾਂ ਨਾਲ ਗੱਲ ਕਰਦੇ ਹਾਂ ਕਿ ਬਜ਼ੁਰਗੋ, ਰੇਟ ਪੁੱਛਦੇ ਪਏ ਹੋ ਤੇ ਰੇਟ ਪੁੱਛ ਕੇ ਕਿੱਦਾਂ ਦਾ ਲੱਗਦਾ ਪਿਆ? ਰੇਟ ਤੇ ਵਧੇ ਹੀ ਲੱਗਦੇ ਆ।
ਮਹਾਰਾਜ, ਰੇਟ ਜਿਹੜੀ ਵੀਹ ਪੱਚੀ ਰੁਪਏ ਕਿਲੋ ਚੀਜ਼ ਸੀ, ਉਹ ਇਸ ਵੇਲੇ ਸੌ ਅੱਸੀ, ਤੇ ਕੋਈ ਚੀਜ਼ ਨਹੀਂ ਸਸਤੀ ਹੈਗੀ, ਬਰਸਾਤ ਕਰਕੇ ਹੋ ਰਿਹਾ। ਤੇ ਬਾਕੀ ਆਉਣ ਵਾਲੇ ਟਾਈਮ ਦੀ ਗੱਲ ਹੈ, ਮਾਲ ਆਉਣ ਦੇ ਉੱਤੇ ਹੁੰਦਾ। ਉਹਨਾਂ ਵਿਚਾਰਿਆਂ ਦਾ ਵੀ ਕੋਈ ਕਸੂਰ ਨਹੀਂ, ਅੱਗੋਂ ਮਹਿੰਗੀ ਮਿਲਣੀ ਹੈ, ਉਹਨਾਂ ਮਹਿੰਗੀ ਦੇਣੀ ਹੈ। ਯਕਦਮ ਜ਼ਿਮੀਂਦਾਰ ਥੱਲੇ ਚਲਾ ਜਾਂਦੀ ਹੈ ਉਦੋਂ ਫਿਰ ਨਹੀਂ, ਜਦੋਂ ਮੁੱਕ ਜਾਂਦੀ ਹੈ ਉਦੋਂ ਫਿਰ ਮਾਲ ਤੇ ਚੜ੍ਹ ਜਾਂਦਾ।
ਕਹਿੰਦੇ ਜ਼ਮੀਂਦਾਰ ਵੀ ਇਸ ਵੇਲੇ ਮੁਸ਼ਕਲ 'ਚ ਆ, ਦੁਕਾਨਦਾਰ ਵੀ ਮੁਸ਼ਕਲ 'ਚ ਆ, ਗਾਹਕ ਵੀ ਸ਼ਾਇਦ ਉਨਾ ਹੀ ਮੁਸ਼ਕਲ 'ਚ।
ਗਾਹਕ ਵੀ ਮੁਸ਼ਕਲ ਚੱਲਦਾ, ਜਿਹਨੂੰ ਲੋੜ ਆ ਉਹਨੂੰ ਭਾਵੇਂ ਹਜ਼ਾਰ ਰੁਪਏ ਕਿਲੋ ਮਿਲੇ, ਉਹਨੂੰ ਲੈਣੀ ਹੀ ਪੈਣੀ ਹੈ।
ਇਹ ਤੋਂ ਬਗੈਰ ਗੁਜ਼ਾਰਾ ਨਹੀਂ।
ਨਹੀਂ ਜੀ ਸਰ, ਕੋਈ
ਆਮਦਨ ਵਧੇ ਜਾਂ ਨਾ ਵਧੇ, ਇਹ ਮਹਿੰਗੀ ਸੀ ਵੀ ਲੈਣੀ ਪੈਣੀ।
ਲੈਣੀ ਪੈਣੀ ਹੈ, ਖਾਣੀ ਹੈ ਅਸਲ ਘਰ ਪਰਿਵਾਰ ਨੂੰ, ਉਹਦੇ ਵਾਸਤੇ ਤਾਂ ਲੈਣੀ ਪੈਣੀ ਹੈ। ਧੰਨਵਾਦ ਜੀ।
ਬਿਲਕੁਲ, ਅਹ, ਅਸਰ ਸਿੱਧੇ ਤੌਰ ਤੇ ਹੈ, ਅਸਰ ਸਿੱਧੇ ਤੌਰ ਤੇ ਮੰਡੀ ਦੇ ਵਿੱਚ ਦੇਖ ਹੀ ਸਕਦੇ ਹੋ। ਤਸਵੀਰਾਂ ਮੰਡੀ ਦੀਆਂ ਤਸਵੀਰਾਂ ਨੇ ਔਰ ਸਿੱਧੇ ਤੌਰ ਤੇ ਅਸਰ ਆ। ਆਪਾਂ ਹੋਰ ਵੀ ਦੁਕਾਨਦਾਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕਿੰਨਾ ਕੁ ਔਖਾ ਲੱਗਦਾ ਜਦੋਂ ਰੇਟ ਵੱਧਦਾ ਸਬਜ਼ੀ ਦਾ? ਗਾਹਕ ਨੂੰ ਤੇ ਔਖਾ ਲੱਗਦਾ, ਦੁਕਾਨਦਾਰ ਲਈ ਕਿੰਨਾ ਕੁ ਔਖਾ?
ਗਾਹਕ ਦੁਕਾਨਦਾਰ ਦਾ ਜਿਹੜਾ ਹੈ ਹੀ ਹੈ ਵਾ, ਗਾਹਕ ਨੂੰ ਜ਼ਿਆਦਾ ਔਖਾ ਵਾ। ਤੇ ਇਸ ਕਰਕੇ ਸਬਜ਼ੀਆਂ ਬਾਰਿਸ਼ ਜਿਹੜੀ ਪਹਿਲੀ ਹੋਈ ਨਾ, ਉਹਦੇ ਨਾਲ ਮਾਰੀ ਗਈ ਹੈ, ਘੱਟ ਹੋ ਗਈ ਸਬਜ਼ੀ, ਇਹਦੇ ਕਰਕੇ ਸਬਜ਼ੀਆਂ ਦਾ ਰੇਟ ਜ਼ਿਆਦਾ ਵਾ।
ਕਹਿੰਦੇ ਪਹਾੜੀ ਇਲਾਕੇ ਤੋਂ ਵੀ ਜਿਹੜੀ ਸਬਜ਼ੀ ਆਉਂਦੀ ਉਹ ਵੀ
ਉੱਥੇ ਵੀ ਤੇ ਬਹੁਤ ਜ਼ਿਆਦਾ ਬਲੱਡ ਆਇਆ ਉੱਥੇ ਵੀ। ਦੱਸਦੇ ਨੇ ਉੱਥੇ ਮਾੜਾ ਹਾਲ, ਸਬਜ਼ੀਆਂ ਰੁੜ ਰੁੜ ਗਿਆ ਸਭ ਕੁਝ ਉੱਥੇ। ਉਹਦੇ ਕਰਕੇ ਇੱਥੇ ਆਉਂਦੀ ਹੈ ਵਾ, ਘੱਟ ਆਉਂਦੀ ਤੇ ਮਹਿੰਗੀ ਬੜੀ ਸਬਜ਼ੀ, ਤੇ ਗਾਹਕ ਨੂੰ ਪਰੇਸ਼ਾਨੀ ਹੁੰਦੀ ਲੈਣ ਲੱਗਿਆ।
ਅਸਰ ਸਿੱਧੇ ਤੌਰ ਤੇ ਜੇਬ ਦੇ ਵਿੱਚ ਆ। ਤੁਹਾਡੀ ਜਿਹੜੀ ਆਮਦਨ ਆ, ਉੱਤੇ ਵੀ ਤੇ ਅਸਰ ਪੈਂਦਾ ਹੀ ਹੋਊ।
ਆਮਦਨ ਘਟਦੀ ਹੈ ਅੱਗੇ ਨਾਲ, ਜਿੱਥੇ ਦੋ ਚਾਰ ਸੌ ਖੜਨਾ ਉੱਥੇ ਸੌ ਡੇਢ ਸੌ ਰਹਿ ਜਾਂਦਾ। ਇਸ ਕਰਕੇ ਪਰੇਸ਼ਾਨੀ ਜ਼ਿਆਦਾ ਵਾ। ਤੇ ਲਿਆਈ ਦੀਆਂ ਘੱਟ ਹੀ ਨੇ ਤੇ ਕਿਉਂ ਜ਼ਿਆਦਾ ਰਿਸਕ ਨਹੀਂ ਲਈਦਾ, ਵਿੱਚ ਸੌਦਾ ਕਰਿਆ ਕਰਿਆ ਨਹੀਂ ਉਹ ਜ਼ਿਆਦਾ ਪਾਣੀ ਦਾ ਹੁੰਦਾ ਨਾ ਮਾਰਿਆ।
ਉਹ ਵੀ ਉਹ ਵੀ ਨੁਕਸਾਨ ਕਿਤੇ ਨਾ ਕਿਤੇ ਦੁਕਾਨਦਾਰ ਨੂੰ।
ਪੈਣਾ ਹੀ ਪੈਣਾ, ਨੁਕਸਾਨਦਾਰ ਦੇ ਸਿਰ ਤੇ ਪੈਣਾ। ਪਿੱਛੋਂ ਜੋ ਮਰਜ਼ੀ ਉਹ ਪਾਈ ਜਾਣ, ਉਹ ਲੈਣਾ ਪੈਂਦਾ ਵਾ। ਤੇ ਇੱਥੇ ਆ ਕੇ ਮਾੜਾ ਨਿਕਲੇ ਤੇ ਫਿਰ ਲਾਮਾ ਲੂਮਾ ਵੀ ਕੋਈ ਨਹੀਂ ਕਬੂਲ ਕਰਦਾ। ਜੋ ਕੁਛ ਹੈ ਤੇ ਤੁਹਾਡਾ ਹੀ ਹੈ, ਸਭ ਕਰਿਆ ਕਰਿਆ ਵਿਕਦਾ ਜਾਂ ਕੇ।
ਬਿਲਕੁਲ, ਅਹ, ਅਸਰ ਸਿੱਧੇ ਤੌਰ ਤੇ ਮੰਡੀ ਦੇ ਵਿੱਚ ਜਦੋਂ ਗੱਲ ਕਰਦੇ ਪਏ ਆ ਤੇ ਦੁਕਾਨਦਾਰ ਕਹਿੰਦੇ ਕਿ ਅਸਰ ਸਿੱਧੇ ਤੌਰ ਤੇ ਗਾਹਕ ਦੇ ਉੱਤੇ ਵੀ ਆ, ਉਹਨਾਂ ਦੀ ਆਮਦਨ ਤੇ ਵੀ ਆ, ਉਹਨਾਂ ਦੀ ਆਮਦਨ ਵੀ ਘਟਦੀ ਆ। ਤਾਂ ਤਸਵੀਰਾਂ ਤੁਸੀਂ ਬਟਾਲਾ ਮੰਡੀ ਦੀਆਂ ਦੇਖ ਰਹੇ ਹੋ। ਬਟਾਲਾ ਮੰਡੀ ਦੇ ਵਿੱਚ ਜਿਹੜੇ ਕਹਿੰਦੇ ਰੇਟ ਸਬਜ਼ੀ ਦਾ ਵੀਹ ਜਾਂ ਪੱਚੀ ਰੁਪਏ ਸੀ, ਉਹ ਅੱਜ ਅੱਸੀ ਰੁਪਏ ਵਿਕ ਰਹੀ ਹੈ ਸਬਜ਼ੀ। ਅੱਸੀ ਰੁਪਏ ਕਿਲੋ ਸਬਜ਼ੀ ਵਿਕ ਰਹੀ ਆ। ਲੈਣੀ ਔਖੀ ਆ, ਲੇਕਿਨ ਗਾਹਕ ਮਜਬੂਰੀ ਆ, ਇਹ ਤੋਂ ਬਗੈਰ ਗੁਜ਼ਾਰਾ ਨਹੀਂ ਔਰ ਭਾਅ ਅਸਮਾਨੀ ਚੜੇ ਹੋਏ ਨੇ। ਤਸਵੀਰਾਂ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਤੋਂ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।